ਕੀ ਹੋ ਗਿਆ ਯਾਰ, ਅੱਜ ਤਾਂ ਕਿਸੇ ਨੇ ਪਰਚੀ ਵੀ ਨਹੀਂ ਕਟਾਈ। ਇੰਨੇ ਘਰਾਂ 'ਚ ਜਾਏ, ਕਿੰਨਾ ਦੇ ਜਾਈਏ? ਆਹਾ ਓਏ, ਆਹ ਸਾਹਮਣੇ ਕੋਠੀ ਵੀ ਹੈ, ਇਹ ਤਾਂ ਮੈਨੂੰ ਲੱਗਦਾ ਪੱਕਾ ਕਟਾ ਦੇਣਗੇ ਪਰਚੀ। ਚੱਲ ਦਿਹਾੜੀ ਤਾਂ ਪਊਗੀ, ਚੱਲ ਦੇਖਦੇ ਆ।
ਸ਼ੁਕਰ ਹੈ ਹੁਣ ਨਿਬੜ ਗਿਆ, ਆਰਾਮ ਨਾਲ ਸੌਂਗੀ। ਓਹੋ।
ਕੋਈ ਹੈਗਾ ਭਾਈ? ਹੈ ਨਹੀਂ ਮੈਨੂੰ ਲੱਗਦਾ ਯਾਰ, ਕੋਈ ਬੋਲ ਹੀ ਨਹੀਂ ਰਹੇ। ਹੈਗਾ ਭਾਈ ਕੋਈ? ਇਹ ਬਾਹਰ ਹੀ ਨਹੀਂ ਆਉਂਦੇ ਯਾਰ। ਬੈਲ ਵਜਾ ਕੇ ਦੇਖਦਾ, ਬੈਲ ਵੀ ਵੱਜੀ ਜਾਂਦੀ ਹੈ, ਕੋਈ ਬਾਹਰ ਆ ਹੀ ਨਹੀਂ ਰਿਹਾ।
ਹਾਏ, ਹੁਣ ਇਹ ਕੌਣ ਆ ਗਿਆ? ਕਿਹਦਾ ਬੇੜਾ ਬਹਿ ਗਿਆ? ਕੀ ਹੈ ਯਾਰ, ਪੈਣ ਵੀ ਨਹੀਂ ਦਿੰਦੇ, ਠਿੱਠ ਕਰੀ ਰੱਖਦੇ ਨੇ ਸਾਰਾ ਦਿਨ। ਵੇ ਆਉਣੇ ਆ, ਗੇਟ ਤੋੜੇਗਾ ਹੁਣ ਤੂੰ ਸਾਡਾ? ਪਤਾ ਨਹੀਂ ਕਿਹੜਾ ਆ ਗਿਆ ਦੁਪਹਿਰੇ ਦੁਪਹਿਰੇ, ਨਾ ਪੈਣ ਦੇਣ, ਠਿੱਠ ਕਰੀ ਰੱਖਦੇ ਨੇ ਸਾਰਾ ਦਿਨ। ਕੀ ਹੈ, ਕਿਉਂ ਗੇਟ ਤੋੜੀ ਜਾਂਦੇ ਸਾਡਾ?
ਨਾ ਹੀ ਨਾ, ਮੈਂ ਗੇਟ ਨਹੀਂ ਤੋੜ ਰਿਹਾ ਜੀ, ਮੈਂ ਤਾਂ ਤੁਹਾਨੂੰ ਬੁਲਾ ਰਿਹਾ ਸੀ। ਇੰਨੇ ਟਾਈਮ ਦਾ ਕੋਈ ਗੇਟ ਨਹੀਂ ਖੋਲ ਰਿਹਾ ਸੀਗਾ ਤੇ ਮੈਂ ਤਾਂ ਤੁਹਾਨੂੰ ਐਂ ਦੱਸ ਰਿਹਾ ਸੀ ਜੀ, ਸਰਕਾਰ ਵੱਲੋਂ ਸਕੀਮ ਆਈ ਹੈ ਲਾਟਰੀ ਦੀ, ਠੀਕ ਹੈ ਜੀ? ਸਿਰਫ ਦੋ ਸੌ ਰੁਪਇਆ ਤੁਹਾਡਾ ਲੱਗਣਾ ਹੈ ਤੇ ਲਾਟਰੀ ਤੁਹਾਨੂੰ ਜੇ ਨਿਕਲ ਗਈ, ਪੇਮੈਂਟ ਤੁਹਾਡੇ ਤੁਹਾਡੇ ਅਕਾਊਂਟ 'ਚ ਪੈ ਜੂਗੀ।
ਕਿੰਨੇ ਦੀ ਹੈ ਲਾਟਰੀ?
ਢਾਈ ਕਰੋੜ ਦੀ।
ਕੀ, ਢਾਈ ਕਰੋੜ ਦੀ?
ਹਾਂਜੀ ਹਾਂਜੀ, ਢਾਈ ਕਰੋੜ ਦੀ।
ਤੂੰ ਅੰਦਰ ਆ। ਨਾ ਪਹਿਲਾਂ ਤੂੰ ਮੈਨੂੰ ਆਏਂ ਦੱਸ, ਕਰੋੜ ਦੇ ਵਿੱਚ ਜ਼ੀਰੋਆਂ ਕਿੰਨੀਆਂ ਹੁੰਦੀਆਂ ਨੇ? ਕੀ ਮੂੰਹ ਜੇ ਬਣਾਈ ਜਾਂਦਾ? ਆ ਕਾਪੀ ਤੇ ਲਿਖ ਕੇ ਦਿਖਾ ਪਹਿਲਾਂ ਮੈਨੂੰ, ਕਿੰਨੀਆਂ ਜ਼ੀਰੋਆਂ ਹੁੰਦੀਆਂ ਨੇ।
ਕਾਪੀ ਤੇ ਲਿਖਿਆ?
ਹਾਂ, ਲਿਖ ਲਿਖ ਲਿਖ।
ਇੱਕ ਲਿਖਣਾ ਕਿ ਢਾਈ ਕਰੋੜ ਹੀ?
ਨਾ ਹੁਣ ਛੇਤੀ ਭੁੱਲ ਵੀ ਗਿਆ ਕਿੰਨੇ ਦੀ ਲੋਟਰੀ ਕਹੀ ਸੀਗੀ?
ਢਾਈ ਕਰੋੜ ਦੀ ਲੋਟਰੀ।
ਚੱਲ ਤੂੰ ਹਾਂ ਦੱਸ ਫਿਰ, ਇਹਦੇ ਵਿੱਚ ਕਿੰਨੀਆਂ ਜ਼ੀਰੋ ਹੁੰਦੀਆਂ ਨੇ ਢਾਈ ਕਰੋੜ ਦੇ ਮਗਰ?
ਦੋ, ਇੱਕ, ਦੋ, ਚਾਰ। ਗੁੱਸੇ।
ਵੱਡਾ ਆਇਆ ਲੋਟਰੀ ਵਾਲਾ।